ਪੰਜਾਬੀ ਕਲਾ ਅਤੇ ਸਾਹਿਤ ਕੇਂਦਰ ਅਤੇ ਸਕੇਪ ਸਾਹਿਤ ਸੰਸਥਾ ਰਜਿਸਟਰਡ ਫਗਵਾੜਾ ਵੱਲੋਂ ਧੀ ਪੰਜਾਬ ਦੀ ਐਵਾਰਡ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਪੰਜਾਬੀ ਸਾਹਿਤਕਾਰਾਂ ਦੀਆਂ ਜਥੇਬੰਦੀਆਂ ਵੱਲੋਂ ਦਸਵੀਂ ਅਤੇ ਬਾਰ੍ਹਵੀਂ ਸੀਬੀਐਸਈ ਅਤੇ ਪੰਜਾਬ ਸਕੂਲ ਸਿੱਖਿਆ ਬੋਰਡ ਵਿੱਚ ਵਧੀਆ ਅੰਕ ਹਾਸਿਲ ਕਰਨ ਵਾਲੀਆਂ ਪੰਜ ਧੀਆਂ ਦੀ ਹੌਸਲਾ ਅਫਜ਼ਾਈ ਲਈ ਇਨਾਮ ਦਿੱਤੇ ਗਏ।
ਸਫਲਤਾ ਦਾ ਸ਼੍ਰੇਅ ਆਪਣੇ ਮਾਤਾ ਪਿਤਾ, ਆਪਣੇ ਅਧਿਆਪਕਾਂ ਤੇ ਆਪਣੇ ਪ੍ਰਿੰਸੀਪਲ ਸਾਹਿਬਾਨ ਨੂੰ ਦਿੰਦੀ ਹਾਂ। ਉਹਨਾਂ ਨੇ ਸਾਨੂੰ ਐਕਸਟਰਾ ਕਲਾਸ ਲਗਾ ਲਗਾ ਕੇ ਪੜ੍ਹਾਇਆ ਤੇ ਮੈਂ ਇੱਥੇ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਸੱਦਾ ਦਿੱਤਾ ਤੇ ਸਾਡਾ ਹੌਸਲਾ ਅਫਜ਼ਾਈ ਕੀਤੀ। ਬਹੁਤ ਬਹੁਤ ਧੰਨਵਾਦ।
ਮੈਂ ਇਸ ਸਫਲਤਾ ਦਾ ਸ਼੍ਰੇਅ ਆਪਣੇ ਮਾਤਾ ਪਿਤਾ ਨੂੰ ਦੇਣਾ ਚਾਹੁੰਦੀ ਹਾਂ ਅਤੇ ਆਪਣੇ ਟੀਚਰਸ ਨੂੰ, ਜਿਨ੍ਹਾਂ ਨੇ ਮੈਨੂੰ ਇੰਨਾ ਵਧੀਆ ਪੜ੍ਹਾਇਆ ਅਤੇ ਮੈਨੂੰ ਇੱਥੇ ਤੱਕ ਆਉਣ ਲਈ ਰਸਤਾ ਦਿਖਾਇਆ। ਮੈਂ ਸਭ ਤੋਂ ਧੰਨਵਾਦ ਕਰਦੀ ਹਾਂ ਆਪਣੇ ਪ੍ਰਿੰਸੀਪਲ ਮੈਡਮ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਚੰਗੇ ਤਰੀਕੇ ਨਾਲ ਗਾਈਡ ਕੀਤਾ, ਅਤੇ ਮੈਂ ਅੱਗੇ ਵੀ ਇਸੇ ਤਰ੍ਹਾਂ ਹੀ ਪੜ੍ਹਦੀ ਰਹਾਂਗੀ ਅਤੇ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰਾਂਗੀ। ਧੰਨਵਾਦ।
ਵੱਖ-ਵੱਖ ਬੁਲਾਰਿਆਂ ਨੇ ਇਸ ਸਮਾਗਮ ਦੌਰਾਨ ਕਵਿਤਾਵਾਂ ਰਾਹੀਂ ਹੋਣਹਾਰ ਧੀਆਂ ਦੀ ਹੌਸਲਾ ਅਫਜ਼ਾਈ ਕੀਤੀ ਅਤੇ ਇਸ ਪ੍ਰੋਗਰਾਮ ਵਿੱਚ ਯੋਗਦਾਨ ਪਾਉਣ ਵਾਲਿਆਂ ਦਾ ਵੀ ਧੰਨਵਾਦ ਕੀਤਾ।
ਧੀ ਪੰਜਾਬ ਦੀ ਅਵਾਰਡ ਜਿਹੜਾ ਹੈ, ਪੰਜਾਬੀ ਦੇ ਸਾਹਿਤਕਾਰਾਂ ਦੀਆਂ ਜਥੇਬੰਦੀਆਂ ਵੱਲੋਂ ਅੱਜ ਫਗਵਾੜਾ ਵਿਖੇ ਉਹਨਾਂ ਪੰਜ ਧੀਆਂ ਨੂੰ ਦਿੱਤਾ ਗਿਆ, ਜਿਹੜੀਆਂ ਬੱਚੀਆਂ ਨੇ ਸੀ ਬੀ ਐਸ ਈ ਅਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਦਸਵੀਂ ਅਤੇ ਬਾਰ੍ਹਵੀਂ ਕਲਾਸ ਦੀਆਂ ਪ੍ਰੀਖਿਆਵਾਂ ਜੋ ਇਹਨਾਂ ਦਿਨਾਂ ਦੇ ਵਿੱਚ ਜਿਨ੍ਹਾਂ ਦੇ ਰਿਜ਼ਲਟ ਆਏ ਨੇ, ਉਹਨਾਂ ਵਿੱਚ ਲਗਭਗ ਸੌ ਦੇ ਨੰਬਰ ਹਾਸਲ ਕੀਤੇ ਨੇ। ਸਾਡੇ ਲਈ ਖੁਸ਼ੀ ਦੀ ਗੱਲ ਹੈ ਕਿ ਆਰਟਸ ਦੇ ਵਿੱਚੋਂ ਅਮਨਪ੍ਰੀਤ ਕੌਰ ਜਿਹੜੀ ਹੈ ਲੜਕੀ, ਜ਼ਿਲ੍ਹੇ ਦੇ ਵਿੱਚੋਂ ਪਹਿਲੇ ਨੰਬਰ 'ਤੇ ਰਹੀ, ਉਹ ਵੀ ਆਰਟਸ ਦੀਆਂ ਕਲਾਸਾਂ ਵਿੱਚ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਪ੍ਰਾਪਤੀ ਹੈ। ਉਹਨਾਂ ਸਕੂਲਾਂ ਵਿੱਚੋਂ ਨਿਕਲ ਕੇ, ਜਿਨ੍ਹਾਂ ਸਕੂਲਾਂ ਦੇ ਵਿੱਚ ਸਹੀ ਮਾਇਨਿਆਂ ਦੇ ਵਿੱਚ ਬੁਨਿਆਦੀ ਢਾਂਚੇ ਦੀ ਥੁੜ ਹੈ, ਅਧਿਆਪਕਾਂ ਦੀ ਥੁੜ ਹੈ, ਉਹਨਾਂ ਵਿੱਚੋਂ ਇੰਨੇ ਨੰਬਰ ਪ੍ਰਾਪਤ ਕਰਨੇ ਸਰਕਾਰੀ ਸਕੂਲਾਂ ਵਿੱਚ ਜਾਂ ਦੂਜੇ ਪ੍ਰਾਈਵੇਟ ਸਕੂਲਾਂ ਵਿੱਚ ਵੀ ਇਹ ਬਹੁਤ ਮਾਰਕੇ ਦਾ ਕੰਮ ਹੈ। ਖਾਸ ਤੌਰ 'ਤੇ ਉਹਨਾਂ ਬੱਚੀਆਂ ਨੂੰ ਜਿਹੜੀਆਂ ਲੜ ਲੜਕਿਆਂ ਤੋਂ ਅੱਗੇ ਹੋ ਕੇ ਵਧੀਆਂ ਨੇ ਔਰ ਉਹਨਾਂ ਨੇ ਫਗਵਾੜੇ ਦਾ ਨਾਮ ਰੋਸ਼ਨ ਕੀਤਾ ਹੈ। ਮੈਂ ਖਾਸ ਤੌਰ 'ਤੇ ਸਰਦਾਰ ਤਰਨਜੀਤ ਸਿੰਘ ਜੀ ਕਿੰਨੜਾ ਉਹਨਾਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੀ ਸਾਹਿਤਿਕ ਸੰਸਥਾ ਪੰਜਾਬੀ ਕਲਾ ਤੇ ਸਾਹਿਤ ਕੇਂਦਰ ਅਤੇ ਦੂਸਰਾ ਸਕੇਪ ਸਾਹਿਤਿਕ ਸੰਸਥਾ ਦੇ ਰਾਹੀਂ ਇਹਨਾਂ ਬੱਚਿਆਂ ਨੂੰ ਇੱਕ ਨਵਾਂ ਦਿਸਦਾ ਸਿਰਜਣ ਲਈ ਔਰ ਉਹਨਾਂ ਨੂੰ ਉਤਸ਼ਾਹਤ ਕਰਨ ਲਈ ਪਹਿਲੀ ਵੇਰ ਐਡਾ ਵੱਡਾ ਉੱਦਮ ਕੀਤਾ ਹੈ।
ਅੱਜ ਬਹੁਤ ਹੀ ਫਗਵਾੜੇ ਲਈ ਖੁਸ਼ੀ ਵਾਲਾ ਦਿਨ ਹੈ। ਆਪਣੇ ਫਗਵਾੜੇ ਦੀਆਂ ਧੀਆਂ ਆਪਣਾ ਮਾਣ ਅੱਜ ਉਹਨਾਂ ਧੀਆਂ ਨੇ, ਫਗਵਾੜੇ ਸ਼ਹਿਰ ਦੀਆਂ ਨੇ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਦਸਵੀਂ ਤੇ ਬਾਰ੍ਹਵੀਂ ਦੀਆਂ ਪ੍ਰੀਖਿਆਵਾਂ ਦੇ ਵਿੱਚ ਰਿਜ਼ਲਟ ਦੇ ਵਿੱਚ ਬਹੁਤ ਹੀ ਵਧੀਆ ਜ਼ਿਲ੍ਹੇ ਦੇ ਵਿੱਚ ਪਹਿਲੇ ਸਥਾਨ, ਫਗਵਾੜੇ ਦੇ ਵਿੱਚ ਪਹਿਲੇ ਸਥਾਨ ਪ੍ਰਾਪਤ ਕਰਕੇ ਸੂਬੇ ਦੇ ਵਿੱਚ ਪੰਜਾਬ ਦਾ ਨਾਮ, ਪੰਜਾਬ ਦੇ ਦੇਸ਼ ਦੇ ਵਿੱਚ ਪੰਜਾਬ ਦਾ ਨਾਮ ਤੇ ਪੰਜਾਬ ਦੇ ਵਿੱਚ ਫਗਵਾੜੇ ਦਾ ਨਾਮ ਰੋਸ਼ਨ ਕੀਤਾ। ਔਰ ਇਹ ਫਗਵਾੜੇ ਦੀਆਂ ਧੀਆਂ ਨੂੰ ਅੱਜ ਪੰਜਾਬੀ ਕਲਾ ਅਤੇ ਸਾਹਿਤ ਕੇਂਦਰ ਵੱਲੋਂ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਵਿੱਚ ਛੋਟਾ ਜਿਹਾ ਪ੍ਰੋਗਰਾਮ ਕਰਵਾਇਆ ਗਿਆ, ਜਿਹਦੇ ਵਿੱਚ ਇਹਨਾਂ ਦੇ ਮਾਪਿਆਂ ਨੂੰ ਔਰ ਇਹਨਾਂ ਬੱਚਿਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਇਸ ਸੰਸਥਾ ਵੱਲੋਂ ਕਲਾ ਤੇ ਸਾਹਿਤ ਕੇਂਦਰ ਤੇ ਪੰਜਾਬੀ ਮਾਸਿਕ ਮੈਗਜ਼ੀਨ ਸੰਗੀਤ ਦਰਪਣ ਵੱਲੋਂ ਸਨਮਾਨਿਤ ਕੀਤਾ ਗਿਆ। ਤੇ ਇਹਦੇ ਵਿੱਚ ਹੀ ਬੱਚਿਆਂ ਨੂੰ ਸਨਮਾਨ ਦੇ ਵਜੋਂ ਕੁਛ ਰਾਸ਼ੀ ਜਿਹੜੀ ਭੇਟ ਕੀਤੀ ਗਈ। ਉਹ ਰਾਸ਼ੀ ਕੋਈ ਪੈਸਿਆਂ ਦੀ ਬਹੁਤ ਵੱਡੀ ਰਾਸ਼ੀ ਨਹੀਂ, ਲੇਕਿਨ ਉਹ ਬੱਚਿਆਂ ਦਾ ਸਨਮਾਨ ਵਧਾਇਆ। ਸਾਡੇ ਵੀਰ ਜਤਿੰਦਰਪਾਲ ਸਿੰਘ ਕੁੱਕੀ, ਚੰਦਨ ਫੈਸ਼ਨ ਟੋਰਾਂਟੋ ਦੇ ਉੱਤੇ, ਤੇ ਉਹਨਾਂ ਦੇ ਪਰਿਵਾਰ ਨੇ, ਉਹਨਾਂ ਨੇ ਵੀ ਬਾਹਰੋਂ ਵਿਦੇਸ਼ ਦੇ ਵਿੱਚ ਬੈਠੇ ਉਹਨਾਂ ਨੇ ਕਿਹਾ ਵੀ ਫਗਵਾੜੇ ਦਾ ਨਾਮ ਇਹਨਾਂ ਬੱਚਿਆਂ ਨੇ ਰੋਸ਼ਨ ਕੀਤਾ। ਉਹਨਾਂ ਨੇ ਵੀ ਵਧਾਈ ਦੇ ਵਜੋਂ ਇਸ ਬੱਚਿਆਂ ਨੂੰ ਸਨਮਾਨ ਰਾਸ਼ੀ ਭੇਜੀ ਹੈ। ਔਰ ਅਸੀਂ ਜਿੱਥੇ ਆਸ ਕਰਦੇ ਹਾਂ, ਇਹਨਾਂ ਧੀਆਂ ਨੇ ਫਗਵਾੜੇ ਦੇ ਵਿੱਚ ਇਹ ਪੜ੍ਹਾਈ ਦੇ ਵਿੱਚ ਆਪਣੇ ਦੱਸਿਆ ਕਿ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਜਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਅਸੀਂ ਇੱਥੇ ਲੋਕਲ ਪੜ੍ਹ ਕੇ ਇੰਨੇ ਵਧੀਆ ਅੰਕ ਲੈ ਕੇ ਅੱਜ ਫਗਵਾੜੇ ਦਾ ਨਾਮ ਰੋਸ਼ਨ ਕੀਤਾ। ਔਰ ਇਹ ਹੀ ਬੱਚੇ ਸਾਡੇ ਦੇਸ਼ ਦਾ ਬੱਚੀਆਂ ਭਵਿੱਖ ਬਣਨਗੀਆਂ ਔਰ ਸਾਨੂੰ ਆਸ ਹੈ ਇਹਨਾਂ ਬੱਚਿਆਂ ਤੇ, ਔਰ ਜ਼ਰੂਰ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਕਿਸੇ ਟਾਈਮ ਸੂਬੇ ਦੇ ਵਿੱਚ ਪਿਛਲੇ ਦਹਾਕਿਆਂ 'ਚ ਇਹ ਕੁੜੀ ਮਾਰ ਵਜੋਂ ਸੂਬਾ ਹੁੰਦਾ ਸੀ, ਅੱਜ ਕੁੜੀਆਂ ਨੇ ਹੀ ਇਸ ਸੂਬੇ ਦਾ ਨਾਮ, ਪੰਜਾਬ ਦਾ ਨਾਮ ਇੰਨਾ ਰੋਸ਼ਨ ਕਰ ਦਿੱਤਾ ਕਿ ਅੱਜ ਸਾਨੂੰ ਆਪਣੀਆਂ ਧੀਆਂ ਤੇ ਮਾਣ ਹੋਣ ਲੱਗ ਪਿਆ।